ਮੇਰੇ ਬੇਟੀ ਦਾ ਨਾਮ ਅਨਲੀ ਬੇਗਮ ਸਾਡਾ ਜੋ ਕੇਸ ਚੱਲਦਾ ਦਾ ਆਪਣੇ ਫਤਿਹਗੜ੍ਹ ਸਾਹਿਬ ਦਾ 10 ਨੰਬਰ ਕੋਰਟ ਚ ਤੇ ਅੱਜ ਅਸੀਂ ਅੱਜ ਤਰੀਕ ਤੇ ਆਏ ਸੀ ਤੇ ਮੇਰੇ ਤੇ ਜਿਹੜਾ ਮੇਰਾ ਦਵਾਈ ਸੀਗਾ ਜੀ ਅੱਜ ਉਹਨਾਂ ਜਾਣ ਦੇਵਾ ਕਾਬਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ ਅੱਜ ਵੀ ਉਹਨੇ ਮੈਨੂੰ ਕਾਫੀ ਮਤਲਬ ਕੁੱਟਮਾਰ ਕਰੀ ਤੇ ਉਹਦੇ ਕੋਲ ਇੱਕ ਕੋਈ ਤਿੱਖੀ ਚੀਜ਼ ਸੀਗੀ ਤੇ ਛਾਹ ਹਥਿਆਰ ਸੁਝਾ ਗਈ ਜੋ ਕੋਰਟ ਦੇ ਅੰਦਰ ਲੈ ਕੇ ਆ ਗਿਆ ਕਿਸ ਕਿਸ ਤਰ੍ਹਾਂ ਲੈ ਕੇ ਆ ਗਿਆ ਪਤਾ ਨਹੀਂ ਰੱਬ ਜਾਣਦਾ ਤੇ ਉਹਨੇ ਅੱਜ ਵੀ ਮੈਨੂੰ ਤਾਂ ਜਾਣ ਲੈ ਬਹਾਵਲਾ ਕਰਿਆ ਪਹਿਲਾਂ ਵੀ ਇੱਕ ਵਾਰੀ ਉਹ ਧਾਮ ਕੇ ਦਿੱਤੀਆਂ ਤੇ ਪਹਿਲਾਂ ਵੀ ਇੱਕ ਵਾਰੀ ਇਹ ਮੈਨੂੰ ਗਾਂਹ ਪਰ ਤੋਂ ਪਿੱਛੇ ਗੈਂਸਟਰ ਤੋਂ ਧਾਮ ਕੇ ਦਵਾਈਆਂ ਖਾਇਆ ਫੇ ਸੀਗਾ ਇਹ ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ ਪੁਲਿਸ ਨੂੰ ਰਿਪੋਰਟ ਦਿੱਤੀ ਸਾਰਾ ਕੁਝ ਕਰਿਆ ਪਰ ਇਹਦੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ ਮੇਰੇ ਮਤਲਬ ਅੱਜ ਦਾ ਬਿਲਕੁਲ ਇਹ ਮੈਨੂੰ ਚੌਥੀ ਪੰਜੀ ਮਾਜਦ ਦੁਪਹਿਰ ਉਹ ਵੀਰ ਨੇ ਲੱਗਿਆ ਸੀਗਾ ਜੇ ਮੇਰੀ ਬੇਟੀ ਮੇਰੇ ਨਾਲ ਨਾ ਹੋ ਜਾਈ ਮੈਂ ਤਾਂ ਅਚਾਨਕ ਖੜਾ ਸੀਗਾ ਤੇ ਮਨੂੰ ਉਪਰੋਂ ਧੱਕਾ ਦੇਣ ਲੱਗਿਆ ਤੇ ਮਨੂੰ ਉਹਦੇ ਵੱਲ ਧੱਕਾ ਨਾ ਦੇ ਸਕਿਆ ਭਾਰੀ ਹੋਣ ਕਰਕੇ ਤੇ ਮਨੂੰ ਕੁੱਟਿਆ ਮਾਰਿਆ ਬਹੁਤ ਤੇ ਬਾਕੀ ਮਨੂੰ ਜਾਨ ਤੋਂ ਮਾਰਨ ਦੀ ਧਮਕੀ ਅੱਜ ਸਵੇਰੀ ਦੇ ਹੀ ਆਦਾ ਜਦੋਂ ਅੰਦਰ ਬੜਿਆ ਕੋੜ ਦੇ ਜਦਿਆ ਕਹਿੰਦਾ ਸੀਗਾ ਕਿ ਅੱਜ ਤੈਨੂੰ ਜਾਨ ਨਹੀਂ ਦੰਦਾ ਚ ਮਾਰ ਕੇ ਭੇਜ ਦੂੰਗਾ ਤੈਨੂੰ ਕਰ ਲਿਆ ਮੇਰੀ ਪ੍ਰਸ਼ਾਸਨ ਤੋਂ ਮੰਗ ਇਹ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ ਜੋ ਤਾਰਾ ਬੜਜੀ ਦੇ ਪਰ ਉਹ ਲੱਗਣੀ ਚਾਹੀਦੀ ਆ ਮੇਰਾ ਨਾਮ ਮੰਝਲੀ ਵੇਗਣਾ ਤੇ ਮੈਂ ਅੱਜ ਫਤਿਹਗੜ੍ਹ ਸਾਹਿਬ کورٹ ਤੇ ਪੇਸ਼ ਤਰੀਕ ਤੇ ਆਈ ਸੀਗੀ ਫਾਦਰ ਅਸੀਂ ਉੱਥੇ ਗਏ ਹੋਏ ਸੀਗੇ ਪਿਆਰਾ ਜੀ ਤੇ ਉੱਥੇ ਆ ਕੇ ਮੇਰੇ ਹਸਬੰਦ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਤੇ ਮੈਂ ਫਿਰ ਤੋਂ ਇਹ ਰਿਕਵੈਸਟ ਕਰਦੀ ਆ ਕਿ ਉਹਨਾਂ ਤੇ ਉਹ ਕਾਰਵਾਤ ਤੋਂ ਬਾਅਦ ਕਾਰਵਾਈ ਕੀਤੀ ਜਾਵੇ ਕੋਈ ਕੋਲ ਨਹੀਂ ਹੋਏ ਮੈਂ ਸੀਗੀ ਤੇ ਮੇਰੇ ਫਾਦਰ ਸਾਹਿਬ ਸੀਗੇ ਕੀ ਦਾ ਕੋਈ ਤੇਜ਼ਾਰ ਇਤਿਆਰ ਸੀ ਹਾਂਜੀ ਇਹਨਾਂ ਕੋਲ ਕੋਈ ਤਿੱਖਾ ਹੀ ਕੋਈ ਏਦਾਂ ਦਾ ਪਿਆਰ ਸੀਗਾ ਵੀ ਜੋ ਦਿਖਿਆ ਨਹੀਂ ਉਹਨਾਂ ਦੇ ਹੱਥ ਵੀ ਸੀਗਾ ਉਹਨਾਂ ਨੇ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਾਰਿਆ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਕੁੱਟ ਮਾਰ ਕੀਤੀ ਕੀ ਕੋਈ ਕੇਸ ਚੱਲਦਾ ਸੀ ਹਾਂਜੀ ਸਰ ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਵੀ ਆਏ ਸੀਗੇ ਪਰ ਉਹਨਾਂ ਨੇ ਤਰੀਕ ਵੀ ਪੁੱਗਤਣ ਨਹੀਂ ਦਿੱਤੀ ਮੈਨੂੰ ਉਹਨਾਂ ਨੇ ਪਹਿਲਾਂ ਹੀ ਕੁੱਟ ਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੇ ਨਾਲ ਪਹਿਲਾਂ ਵੀ ਗੱਲਬਾਤ ਹਾਂਜੀ ਸਰ ਪਹਿਲਾਂ ਵੀ ਉਹਨਾਂ ਨੇ ਸਾਨੂੰ ਜਾਨੋ ਮਾਰਦੇ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ ਪਰ ਅੱਜ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਕੀ ਮੰਗ ਸਰ ਉਹ ਸਰ ਮੈਂ ਇਹ ਕੰਮ ਮੰਗ ਕਰਦੀ ਆ ਕਿ ਉਹਨਾਂ ਨੂੰ ਜਿੰਨਾ ਵੀ ਹੋ ਸਕੇ ਕੜੀ ਤੋਂ ਕੜੀ ਸਜ਼ਾ ਮਿਲੇ ਬੱਸ ਮੰਗਦੀ। ਕੋਰਟ ਨੂੰ ਪੁਰ 10 ਦਿਨ ਐ ਕੋਰਟ ਦਾ ਫੋਨ ਆਇਆ ਸੀ। ਉਹ ਕਹਿੰਦਾ ਵੀ ਕੋਰਟ ਦੇ ਬਾਹਰ ਕੰਪੇ ਦੇ ਬਾਹਰ ਆਊਟਸਾਈਡਾਈ ਹੋ ਰਹੀ ਹੈ। ਤੇ ਮੌਕੇ ਤੇ ਸਿਰਜਿੰਦਰ ਰੋਬਟ ਦੇ ਵਿੱਚ ਪਹੁੰਚ ਗਿਆ ਕੋਰਟ ਦੇ ਵਿੱਚ ਹੀ ਆਜਾ ਸੀ। ਤੇ ਉਹ ਮੈਟਰ ਇਹ ਸੀ ਕੋਈ ਬੜਾਲੀ ਵਾਲਾ ਸੀ ਦਾ ਕੇਸ ਲੱਗਿਆ ਸੀ 22/98 ਡੌਰੀਆ ਦਾ। ਤੇ ਉਹਦੇ ਵਿੱਚ ਹੀ ਦੋ ਬਟੀਆਂ ਇਕੱਠੀਆਂ ਹੋਈਆਂ ਹੋਈਆਂ ਸੀ। ਤੇ ਜੁਆਈ ਤੇ ਸੌਰਾ ਅਫਸਰ ਉੱਥੇ ਉਹਦੀ ਕੇ ਜੁਆਈ ਤੇ ਸੌਰਾ ਹੋ ਜਗੇ ਤੇ ਐਸ ਜਿੰਦਰ ਸਿੰਘ ਨੇ ਜੁਆਈ ਨੇ ਸੌਰੇ ਹੱਟਾ ਮਾਰੀਆਂ ਤੇ ਉਹਨੂੰ ਲੰਦਾ ਕਿ ਆਕੇ ਮੇਰੇ ਕੋਲ ਕਾਰਵਾਈ ਕਰਕੇ 2670 ਤੇ ਵਿੱਚ ਜਿਹੜਾ ਉਹਦਾ ਸੌਰਾ ਸਾਹਿਬ ਸੀ ਉਹ ਦਾਖਲ ਹੋ ਗਏ ਸਿਵਲ ਹਸਪਤਾਲ ਉਹਦਾ ਬਿਆਨ ਹਾਸਲ ਕਰਕੇ ਐਮਐਲਆਰ ਲੈ ਕੇ ਜਿਵੇਂ ਕਾਰਵਾਈ ਹੋਵੇ ਉਸ ਨੂੰ ਕਰਵਾਈ ਕਰਾਂਗੇ ਜਖਮੀ ਕਨਫਰਮ ਹੈ ਜਖਮੀ ਸਾਡੇ ਕੋਲ ਦੋ ਇੱਕ ਤਾਂ ਉਹਦੀ ਘਰ ਵਾਲੀ ਆਈ ਅੰਜਲੀ ਬੇਗਮ ਦਾ ਰੁਕਾ ਆ ਇੱਕ ਜਖਮੀ ਹੈਗਾ ਪਿਆਰੇ ਸ਼ਾਹ ਜਿਹੜਾ ਉਹਦਾ ਸਹੁਰਾ ਸਾਹਿਬ ਹੈ ਸਾਡੇ ਕੋਲੋਂ ਕਾਰਵਾਈ ਹੋਈ ਹੈ ਜਿਹੜੀ ਰੁਕੂ ਕਾਰਵਾਈ ਕਹਿੰਦੇ 126170 ਰੁਪਏ ਨਸਦੀ ਉਹ ਹੈਗੀ ਹਰਪ੍ਰੀਤ ਖਾਨ ਜਿਹੜਾ ਉਹਦਾ ਜਵਾਈ ਹੈ ਉਹਦੀ ਕਾਰਵਾਈ ਬਾਕੀ ਜੋ ਬੰਦੇ ਕਾਰਵਾਈ ਵਾਚਾ